ਕਿਹੜੀ ਉਮਰ 'ਚ ਸਿੱਖੀਏ? ਇਸ ਸਵਾਲ ਦਾ ਜਵਾਬ ਦੁਨੀਆ ਦੇ ਸਭ ਤੋਂ ਅਮੀਰ ਰਹਿ ਚੁੱਕੇ ਵਿਅਕਤੀ ਵਾਰਨ ਬਫੇਟ, ਜੋ ਹੁਣ ਵੀ ਦੁਨੀਆ ਦੇ 5ਵੇਂ ਨੰਬਰ ਤੇ ਆਉਂਦੇ ਨੇ, ਬਹੁਤ ਹੀ ਸਿਆਣੇ ਤੇ ਸੁਲਝੇ ਹੋਏ ਇਨਸਾਨ, ਜੋ ਕਿ ਬਿਲਕੁਲ ਇੱਕ ਸਾਦੇ ਇਨਸਾਨ ਵਾਂਗ ਆਪਣਾ ਜੀਵਨ ਬਤੀਤ ਕਰਦੇ ਨੇ, ਉਹਨਾਂ ਦੇ ਵਿਚਾਰਾਂ ਵਿੱਚੋਂ ਲੱਭਣ ਦੀ ਕੋਸ਼ਿਸ਼ ਕਰਾਂਗੇ। ਉਹ ਕਹਿੰਦੇ ਨੇ, "The more you learn, the more you earn." ਜਿੰਨਾ ਤੁਸੀਂ ਜ਼ਿਆਦਾ ਸਿੱਖੋਗੇ, ਓਨਾ ਹੀ ਜ਼ਿਆਦਾ ਤੁਸੀਂ ਕਮਾਓਗੇ। 94 ਸਾਲ ਦੀ ਉਮਰ ਦੇ ਵਿੱਚ ਅੱਜ ਵੀ ਉਹ ਸਾਰਾ ਦਿਨ ਪੜ੍ਹਦੇ ਨੇ ਤੇ ਜੋ ਵੀ ਉਹ ਸਿੱਖਦੇ ਨੇ, ਉਸ ਦੇ ਅਨੁਸਾਰ ਫੈਸਲੇ ਲੈ ਕੇ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਉਹ ਨਿਵੇਸ਼ ਕਰਦੇ ਨੇ। ਤੇ ਇਹਨਾਂ ਦੇ ਹੀ ਕੁਲੀਗ ਰਹਿ ਚੁੱਕੇ ਉੱਚ ਕੋਟੀ ਦੇ ਸਿਆਣੇ ਵਿਅਕਤੀ ਚਾਰਲੀ ਮੰਗਰ, ਉਹ ਆਖਦੇ ਨੇ, "Those who keep learning will keep rising in life." ਜੋ ਸਿੱਖਦੇ ਰਹਿਣਗੇ, ਉਹ ਸਦਾ ਹੀ ਤਰੱਕੀ ਕਰਦੇ ਰਹਿਣਗੇ। ਤੁਸੀਂ ਕਿਸੇ ਵੀ ਕਾਮਯਾਬ ਇਨਸਾਨ ਦੀ ਜ਼ਿੰਦਗੀ ਦੇ ਬਾਰੇ ਪੜ੍ਹੋਗੇ ਤਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਰੂਰੀ ਹਿੱਸਾ ਹੁੰਦਾ ਸਿੱਖਣਾ ਤੇ ਆਪਣੇ ਆਪ ਦੇ ਵਿੱਚ ਸੁਧਾਰ ਲੈ ਕੇ ਆਉਣਾ। ਇੱਥੇ ਸਵਾਲ ਇਹ ਪੈਦਾ ਹੁੰਦਾ, ਜੇਕਰ ਸਿੱਖਣ ਦੇ ਨਾਲ ਸਾਨੂੰ ਤਰੱਕੀ ਮਿਲਦੀ ਆ, ਅਸੀਂ ਕਿਉਂ ਨਹੀਂ ਸਿੱਖਣਾ ਚਾਹੁੰਦੇ? ਅਸੀਂ ਕਿਉਂ ਸਿੱਖਣ ਤੋਂ ਭੱਜਦੇ ਹਾਂ? ਇਸ ਦਾ ਬਹੁਤ ਵੱਡਾ ਕਾਰਨ ਆ ਸਾਡਾ ਵਿੱਦਿਅਕ ਢਾਂਚਾ। ਸਾਡੇ ਐਜੂਕੇਸ਼ਨ ਸਿਸਟਮ ਦੇ ਵਿੱਚ ਸਾਨੂੰ ਪੜ੍ਹਾਇਆ, ਲਿਖਾਇਆ, ਸਿਖਾਇਆ ਇਸ ਤਰੀਕੇ ਨਾਲ ਜਾਂਦਾ ਕਿ ਸਾਡੀ ਸਿੱਖਣ ਦੇ ਪ੍ਰਤੀ ਨਫ਼ਰਤ ਪੈਦਾ ਹੋ ਜਾਂਦੀ ਹੈ। ਸਾਡੇ ਸਕੂਲਾਂ ਅਤੇ ਕਾਲਜਾਂ ਦੇ ਵਿੱਚ ਪੜ੍ਹਾਉਣ ਦੇ ਤਰੀਕੇ ਦੀ ਵਜ੍ਹਾ ਨਾਲ ਕਿੰਨਿਆਂ ਦੇ ਹੀ ਸੁਪਨੇ ਤੇ ਰੀਝਾਂ ਦਿਲ ਦੇ ਵਿੱਚ ਹੀ ਰਹਿ ਜਾਂਦੀਆਂ ਨੇ। ਤੋਤੇ ਵਾਂਗ ਰੱਟਾ ਲਾਉਣ ਵਾਲਿਆਂ ਨੂੰ ਸਲਾਹਿਆ ਜਾਂਦਾ ਤੇ ਜਿਨ੍ਹਾਂ ਨੂੰ ਐਕਚੁਅਲ ਦੇ ਵਿੱਚ ਕੋਈ ਚੀਜ਼ ਸਮਝ ਹੁੰਦੀ ਆ, ਲੇਕਿਨ ਉਹ ਲਿਖ ਨਹੀਂ ਸਕਦੇ ਜਾਂ ਉਸ ਨੂੰ ਸਮਝਾ ਨਹੀਂ ਪਾਉਂਦੇ ਹੈਗੇ, ਉਹਨਾਂ ਨੂੰ ਪਿੱਛੇ ਕਰ ਦਿੱਤਾ ਜਾਂਦਾ। ਇਸ ਦੀ ਵਜ੍ਹਾ ਨਾਲ ਜੋ ਸਾਡਾ ਇੰਟਰਸਟ ਹੈਗਾ, ਜਿਸ ਚੀਜ਼ ਦੇ ਵਿੱਚ ਅਸੀਂ ਰੁਚੀ ਰੱਖਦੇ ਹਾਂ, ਅਸੀਂ ਉਸ ਨੂੰ ਛੱਡ ਦਿੰਦੇ ਹਾਂ ਤੇ ਸਾਨੂੰ ਉਹ ਚੀਜ਼ਾਂ ਪੜ੍ਹਨੀਆਂ ਪੈਂਦੀਆਂ ਨੇ ਜਿਸ ਦੇ ਵਿੱਚ ਸਾਡੀ ਰੁਚੀ ਨਹੀਂ ਹੈਗੀ। ਇਸੇ ਵਜ੍ਹਾ ਨਾਲ ਜਦੋਂ ਸਾਡੀ ਆਮਦਨ ਦਾ ਕੋਈ ਜ਼ਰੀਆ ਬਣਦਾ ਜਾਂ ਸਾਡੀ ਕੋਈ ਨੌਕਰੀ ਲੱਗ ਜਾਂਦੀ ਆ, ਅਸੀਂ ਸਮਝ ਲੈਂਦੇ ਹਾਂ ਵੀ ਸਾਡੀ ਐਜੂਕੇਸ਼ਨ ਪੂਰੀ ਹੋ ਗਈ, ਬਸ ਅਸੀਂ ਜੋ ਸਿੱਖਣਾ ਸੀ ਅਸੀਂ ਸਿੱਖ ਲਿਆ, ਹੁਣ ਸਾਨੂੰ ਇਸ ਤੋਂ ਅੱਗੇ ਸਿੱਖਣ ਦੀ ਲੋੜ ਨਹੀਂ। ਇਹੀ ਸਾਡੀ ਸਭ ਤੋਂ ਵੱਡੀ ਗਲਤੀ ਹੁੰਦੀ ਹੈ। ਫਿਰ ਸਿੱਖਣ ਦੀ ਸਹੀ ਉਮਰ ਕੀ ਆ? ਜਿਸ ਉਮਰ ਦੇ ਵਿੱਚ ਤੁਹਾਡੇ ਮਨ ਦੇ ਵਿੱਚ ਸਿੱਖਣ ਦੀ ਉਮੰਗ ਜਾਗੇ, ਉਹੀ ਸਹੀ ਉਮਰ ਤੇ ਉਹੀ ਸਹੀ ਸਮਾਂ। ਇਨਸਾਨ ਦੀ ਹੋਂਦ ਹੀ ਸਿੱਖਣ ਤੇ ਟਿਕੀ ਆ। ਜਨਮ ਲੈਣ ਤੋਂ ਮੜ੍ਹੀਆਂ ਤੱਕ ਆਪਾਂ ਸਿੱਖਦੇ ਹੀ ਰਹਿੰਦੇ ਆ। ਨਕਾਰਾਤਮਕ ਸੋਚ ਪੈਦਾ ਹੋਣ ਦੀ ਬਹੁਤ ਵੱਡੀ ਵਜ੍ਹਾ ਹੈਗੀ ਆ ਕਿ ਅਸੀਂ ਸਿੱਖਣਾ ਛੱਡ ਦਿੰਦੇ ਆ। ਸਿੱਖਣਾ ਸ਼ੁਰੂ ਕਰਕੇ ਅਸੀਂ ਜੀਵਨ ਨੂੰ ਹੋਰ ਸੋਹਣਾ ਬਣਾ ਸਕਦੇ ਹਾਂ। ਹੁਣ ਸਵਾਲ ਇਹ ਹੈ ਵੀ ਕੀ ਸਿੱਖੀਏ? ਜੋ ਤੁਹਾਡਾ ਦਿਲ ਕਰਦਾ, ਉਹ ਸਿੱਖੋ। ਕੋਈ ਵੀ ਚੀਜ਼ ਜੋ ਤੁਸੀਂ ਬਚਪਨ 'ਚ ਸਿੱਖਣਾ ਚਾਹੁੰਦੇ ਸੀ ਜਾਂ ਕਦੇ ਵੀ ਜ਼ਿੰਦਗੀ ਦੇ ਦੌਰ ਦੇ ਵਿੱਚ ਤੁਹਾਡੀ ਸਿੱਖਣ ਦੀ ਇੱਛਾ ਜਾਗੀ, ਪਰ ਪਰਿਸਥਿਤੀਆਂ ਦੀ ਵਜ੍ਹਾ ਨਾਲ ਤੁਸੀਂ ਨਹੀਂ ਸਿੱਖ ਸਕੇ, ਉਹੀ ਸਿੱਖੋ। ਥੋੜ੍ਹਾ ਸਿੱਖੋ, ਹੌਲੀ ਹੌਲੀ ਸਿੱਖੋ, ਲੇਕਿਨ ਸਿੱਖੋ ਜ਼ਰੂਰ ਤੇ ਹਰ ਰੋਜ਼ ਸਿੱਖੋ। ਇੱਕ ਛੋਟੀ ਜਿਹੀ ਜਾਣਕਾਰੀ ਤੁਹਾਨੂੰ ਹੋਰ ਦੇਣੀ ਆ। ਜੇਕਰ ਤੁਸੀਂ ਇੰਗਲਿਸ਼ ਨੂੰ ਸ਼ੁਰੂਆਤ ਤੋਂ ਸੌਖੇ ਤਰੀਕੇ ਦੇ ਨਾਲ ਸਿੱਖਣਾ ਚਾਹੁੰਦੇ ਹੋ, ਤਾਂ ਮੈਂ ਇੱਕ ਕੋਰਸ ਡਿਜ਼ਾਈਨ ਕੀਤਾ ਜਿਸ ਦੇ ਵਿੱਚ ਅਸੀਂ 100 ਕਲਾਸਾਂ ਸਿਰਫ 600 ਰੁਪਏ ਦੇ ਵਿੱਚ ਪੂਰੇ 1 ਸਾਲ ਦੇ ਲਈ ਦੇ ਰਹੇ ਹਾਂ। ਇੱਕ ਨਵੀਂ ਭਾਸ਼ਾ ਦੀ ਸਿੱਖਣ ਦੀ ਇੱਛਾ ਹੋਵੇ, ਤੁਸੀਂ ਉਸ ਨੂੰ ਜੁਆਇਨ ਕਰ ਸਕਦੇ ਹੋ। ਇਸ ਕੋਰਸ ਦੇ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ WhatsApp ਕਰ ਸਕਦੇ ਹੋ। ਤੁਸੀਂ ਜ਼ਿੰਦਗੀ ਦੇ ਵਿੱਚ ਕੀ ਸਿੱਖਣਾ ਚਾਹੁੰਦੇ ਹੋ, ਕੀ ਤੁਹਾਡਾ ਸੁਪਨਾ ਰਿਹਾ, ਕਮੈਂਟ ਕਰਕੇ ਸਾਡੇ ਨਾਲ ਸਾਂਝਾ ਜ਼ਰੂਰ ਕਰਿਓ। ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ। ਇਹਨੂੰ ਸ਼ੇਅਰ ਜ਼ਰੂਰ ਕਰਿਓ। ਸਦਾ ਹੀ ਸਿੱਖਦੇ ਰਹੋ ਤੇ ਸਦਾ ਹੀ ਚੜ੍ਹਦੀ ਕਲਾ।